ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਆਦੇਸ਼ ਦਿੱਤੇ ਜਾ ਰਹੇ ਨੇ, ਤੇ ਉਹਨਾਂ ਦੇ ਆਧਾਰ ਦੇ ਉੱਤੇ ਪੰਜਾਬ ਸਰਕਾਰ, ਪੰਜਾਬ ਦਾ ਪੂਰੇ ਦਾ ਪੂਰਾ ਤੰਤਰ ਕਿਸਾਨਾਂ ਨੂੰ ਸਜ਼ਾ ਦੇਣ ਦੇ ਲਈ ਪੱਬਾਂ ਭਾਰ ਹੋਇਆ ਪਿਆ, ਉਹਦੇ ਤੇ ਆਪਾਂ ਗੱਲ ਕਰਾਂਗੇ। ਕੱਲ੍ਹ ਆਪਾਂ ਗੱਲ ਕੀਤੀ ਸੀਗੀ ਕਿ ਬਹੁਤ ਸਾਰੀਆਂ ਫੈਕਟਰੀਆਂ ਨੇ ਜਿਹੜੀਆਂ ਕਿਸਾਨਾਂ ਦੀ ਪਰਾਲੀ ਇਕੱਠੀ ਕਰਕੇ ਅੱਗੇ ਆਪਦੇ ਕਿਸੇ ਪਰਪਜ਼ ਲਈ ਯੂਜ਼ ਕਰਦੀਆਂ ਨੇ, ਔਰ ਉਹ ਜਦੋਂ ਸਮਾਂ ਲੰਘ ਜਾਂਦਾ ਹੈ, ਪਰਾਲੀ ਖਰਾਬ ਹੋ ਜਾਂਦੀ ਹੈ, ਗਲ ਜਾਂਦੀ ਹੈ, ਤੇ ਉਸ ਤੋਂ ਬਾਅਦ ਅੱਗ ਲਾ ਕੇ ਸਾੜ ਦਿੰਦੀਆਂ। ਔਰ ਉਹੀ ਪਰਾਲੀ ਨੂੰ ਜਦੋਂ ਕਿਸਾਨ ਦੇ ਖੇਤ 'ਚ ਅੱਗ ਲੱਗਦੀ ਹੈ ਤੇ ਕਿਸਾਨ ਦੇ ਉੱਤੇ ਮੁਕੱਦਮਾ ਦਰਜ ਹੁੰਦਾ ਹੈ, ਤੇ ਉਸੇ ਪਰਾਲੀ ਨੂੰ ਜਿਹਦੇ ਕਿਸੇ ਫੈਕਟਰੀ ਵਾਲੇ ਵੱਲੋਂ ਇੱਕ ਵੱਡਾ ਇਕੱਠਾ ਕਰਕੇ ਢੇਰ ਬਣਾ ਕੇ ਅੱਗ ਲਾਈ ਜਾਂਦੀ ਹੈ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਔਰ ਕਾਰਵਾਈ ਦੀ ਬਜਾਏ ਉਹ ਸਗੋਂ ਪੈਸਾ ਕਮਾਇਆ ਜਾਂਦਾ ਹੈ। ਆਪਾਂ ਦੱਸਿਆ ਸੀਗਾ, ਬਹੁਤ ਸਾਰੀ ਵੀਡੀਓ ਵਾਇਰਲ ਹੋਈ ਹੈ ਕਿ ਇੱਕ ਭੁਟਾਲ ਕਲਾਂ ਦੇ ਵਿੱਚ ਅੱਗ ਲੱਗੀ ਹੈ, ਤੇ ਜਿਹੜੀ ਉਹ ਅੱਗ ਲੱਗੀ ਹੈ, ਉਹ ਲੱਗੀ ਨਹੀਂ, ਲੱਗੀ ਲਾਈ ਸਾਬਤ ਇਸ ਕਰਕੇ ਹੋ ਰਹੀ ਹੈ ਕਿ ਉਹਦੇ ਕੋਲ ਹੀ ਤਿੰਨ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ, ਗੱਡੀਆਂ ਖੜੀਆਂ ਨੇ ਤੇ ਉਹ ਗੱਡੀਆਂ ਨੂੰ ਵਰਤਿਆ ਨਹੀਂ ਜਾ ਰਿਹਾ, ਅੱਗ ਲਟਾ ਲਟ ਮੱਚ ਰਹੀ ਹੈ। ਤਾਂ ਮਤਲਬ ਅੱਗ ਲਾਈ ਹੈ, ਅੱਗ ਨੂੰ ਬੁਝਾਉਣ ਦੀ ਕੋਈ ਕੋਸ਼ਿਸ਼ ਨਹੀਂ ਹੋ ਰਹੀ, ਕੋਈ ਯਤਨ ਨਹੀਂ ਹੋ ਰਿਹਾ, ਤਾਂ ਕੀ ਉਹ ਧੂੰਆਂ ਨਹੀਂ ਕਰਦੀ? ਸਵਾਲ ਇਹ ਹੈ। ਇਸ ਤੋਂ ਅਗਲਾ ਸਵਾਲ ਇਹ ਹੈ ਕਿ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜਦੋਂ ਕਿ ਬਹੁਤ ਸਾਰਾ ਕੁਝ ਕਿਸਾਨਾਂ ਦੇ ਹੱਕ 'ਚ ਪਿਆ, ਬਹੁਤ ਸਾਰਾ ਕੁਝ ਕਿਸਾਨਾਂ ਦੀ ਫੇਵਰ 'ਚ ਪਿਆ ਹੈ। ਰਤਾ ਜਿੰਨੀ ਵੀ ਗੱਲ ਕਿਸਾਨਾਂ ਦੇ ਖਿਲਾਫ ਆ ਜੇ ਤਾਂ ਕਿਸਾਨਾਂ ਤੇ ਕਾਰਵਾਈ ਹੁੰਦੀ ਹੈ, ਤੇ ਜਿਹੜੀਆਂ ਕਿਸਾਨਾਂ ਦੇ ਪੱਖ 'ਚ ਗੱਲਾਂ ਲਿਖੀਆਂ ਨੇ ਉਹਨਾਂ ਬਾਰੇ ਕੋਈ ਗੌਰ ਨਹੀਂ ਕਰ ਰਿਹਾ, ਕੋਈ ਧਿਆਨ ਨਹੀਂ ਦੇ ਰਿਹਾ। ਸਾਡੀ ਹੰਬਲ ਰਿਕੁਐਸਟ ਹੈ ਮਾਨਯੋਗ ਸੁਪਰੀਮ ਕੋਰਟ ਨੂੰ ਕਿ ਕਿਰਪਾ ਕਰਕੇ ਕਿਸਾਨਾਂ ਨੂੰ ਵਿਲੇਨ ਨਾ ਸਮਝਿਆ ਜਾਏ। ਅੱਗ ਲਾਉਣਾ ਕਿਸਾਨ ਦਾ ਚਾਅ ਨਹੀਂ ਹੈ, ਅੱਗ ਲਾਉਣਾ ਕਿਸਾਨ ਦੀ ਮਜਬੂਰੀ ਹੈ। ਮਜਬੂਰੀ ਇਸ ਲਈ ਹੈ ਕਿ ਕਿਸਾਨ ਦੇ ਕੋਲ ਝੋਨੇ ਦੀ ਕਟਾਈ ਤੇ ਉਸ ਤੋਂ ਬਾਅਦ ਕਣਕ ਦੀ ਬਿਜਾਈ ਦੇ ਵਿਚਲਾ ਜਿਹੜਾ ਟਾਈਮ ਪੀਰੀਅਡ ਹੈ, ਉਹ ਇੰਨਾ ਥੋੜ੍ਹਾ ਹੈ ਕਿ ਓਨੇ ਸਮੇਂ ਦੇ ਵਿੱਚ ਉਹ ਆਪਣੇ ਆਪ ਪਰਾਲੀ ਦੀ ਮੈਨੇਜ ਕਰ ਹੀ ਨਹੀਂ ਸਕਦਾ। ਔਰ ਜਿਨ੍ਹਾਂ ਨੇ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਸੁਪਰ ਸੀਡਰ ਵਗੈਰਾ ਵਰਗੀਆਂ ਮਸ਼ੀਨਾਂ ਵਰਤਣ ਦੀ ਕੋਸ਼ਿਸ਼ ਕੀਤੀ ਹੈ, ਤੇ ਉੱਥੇ ਕਿੱਲਿਆਂ ਦੇ ਕਿੱਲੇ ਸੁੰਡੀ ਨੇ ਕਣਕ ਬਰਬਾਦ ਕੀਤੀ ਹੈ। ਕਿਸਾਨ ਦੀ ਮਜਬੂਰੀ ਹੈ, ਨਹੀਂ ਕੋਈ ਸੁਣ ਰਿਹਾ ਕਿਸਾਨਾਂ ਦੀ। ਹੁਣ ਮੈਂ ਬੇਨਤੀ ਇਹ ਕਰਾਂਗਾ ਕਿ ਕਿਸਾਨਾਂ ਦੇ ਪੱਖ 'ਚ ਨੇ ਜਿਹੜੇ ਸ਼੍ਰੀਮਾਨ ਜੀ, ਉਹ ਗੱਲਾਂ ਤਾਂ ਭੁਗਤਾ ਦਿਓ। ਸਾਡੀ ਸੁਪਰੀਮ ਕੋਰਟ ਘੱਟੋ ਘੱਟ ਜੋ ਸਾਡੇ ਪੱਖ 'ਚ ਹੈ, ਉਹ ਸਰਕਾਰਾਂ ਤੇ ਦਬਾਅ ਪਾ ਕੇ ਉਹ ਤੇ ਸਾਨੂੰ ਦਵਾ ਦਿਓ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਕਿ 2 ਏਕੜ ਤੱਕ ਦੇ ਕਿਸਾਨ ਨੂੰ ਫ੍ਰੀ ਆਫ ਕਾਸਟ ਸੰਦ ਪ੍ਰੋਵਾਈਡ ਕਰਾਉਣੇ ਆ, ਨਹੀਂ ਦਿੱਤਾ ਕਿਸੇ ਨੇ। 5 ਏਕੜ ਤੱਕ ਵਾਲੇ ਨੂੰ ਕਿਹਾ ਕਿ 5000 ਰੁਪਈਆ ਉਹਨੂੰ ਦੇਣਾ ਸੰਦਾਂ ਦਾ ਕਿਰਾਇਆ ਦੇਣ ਲਈ, ਨਹੀਂ ਦਿੱਤਾ ਕਿਸੇ ਨੇ। ਇਦੋਂ ਉੱਪਰਲਿਆਂ ਲਈ 15,000 ਦੀ ਗੱਲ ਕੀਤੀ, ਨਹੀਂ ਦਿੱਤਾ ਕਿਸੇ ਨੇ। ਔਰ ਇਹ ਨਾ ਦੇਣ ਦੇ ਬਾਵਜੂਦ ਮੁਕੱਦਮਾ ਦਰਜ ਕਰਨ ਭੱਜਦੇ ਹਾਂ ਆਪਾਂ। ਫਿਰ ਜਦੋਂ ਅੱਗੋਂ ਵਿਰੋਧ ਹੁੰਦਾ, ਫਿਰ ਅਗਲੇ ਪਾਸੇ ਇਹ ਆਉਂਦੀ ਹੈ ਕਿ ਲਓ ਜੀ, ਕਿਸਾਨ ਸਾਡੇ ਕੰਮ 'ਚ ਵਿਘਨ ਪਾ ਰਹੇ ਨੇ, ਸਾਨੂੰ ਡਿਊਟੀ ਨਹੀਂ ਕਰਨ ਦੇ ਰਹੇ। ਮਾਨਯੋਗ ਸੁਪਰੀਮ ਕੋਰਟ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਹੰਬਲ ਰਿਕੁਐਸਟ ਹੈ, ਇਸ ਗੱਲ ਵੱਲ ਧਿਆਨ ਦਿੱਤਾ ਜਾਏ ਕਿ ਇਸੇ ਸਾਡੇ ਅਦਾਰੇ, ਸਾਡੀ ਮਾਨਯੋਗ ਸੁਪਰੀਮ ਕੋਰਟ ਨੇ 2019 ਚ, 6 ਨਵੰਬਰ 2019 ਨੂੰ ਇੱਕ ਫੈਸਲਾ ਦਿੱਤਾ ਹੈ ਔਰ ਉਹ ਫੈਸਲਾ ਐਵੇਂ ਨਹੀਂ ਦਿੱਤਾ। ਇੱਕ ਪਹਿਲਾਂ ਟਾਸਕ ਫੋਰਸ ਬਣੀ, ਉਹ ਟਾਸਕ ਫੋਰਸ ਨੇ ਜੋ ਕਿਹਾ, ਜੋ ਰਿਕਮੈਂਡੇਸ਼ਨਸ ਦਿੱਤੀਆਂ, ਉਹਨਾਂ ਦੇ ਆਧਾਰ ਦੇ ਉੱਤੇ ਫੈਸਲਾ ਦਿੱਤਾ ਉਹਨਾਂ ਨੇ। ਉਸ ਟਾਸਕ ਫੋਰਸ ਨੇ ਇਹ ਗੱਲ ਕਹੀ, ਉਸ ਕਮੇਟੀ ਨੇ ਇਹ ਗੱਲ ਕਹੀ ਕਿ 100 ਰੁਪਇਆ ਪ੍ਰਤੀ ਕੁਇੰਟਲ ਇਨਸੈਂਟਿਵ ਦਿੱਤਾ ਜਾਏ। ਉਹ ਉਹਨਾਂ ਨੇ ਥੱਲਿਓਂ ਪੜਤਾਲ ਕਰਕੇ ਸਾਰਾ ਕੁਝ ਲਿਆ ਕੇ ਕਿਹਾ ਸੀ ਸਰ ਕਿ ਇਹਨਾਂ ਨੂੰ ਇਹ ਕੁਝ ਦਿੱਤਾ ਜਾਏ। 100 ਰੁਪਏ ਪ੍ਰਤੀ ਕੁਇੰਟਲ ਦਿੱਤਾ, ਨਹੀਂ ਦਿੱਤਾ ਕਿਸੇ ਨੂੰ ਅੱਜ ਤੱਕ। ਬਣਦਾ ਇਹ ਸੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿ ਤੁਹਾਡਾ ਇਹ ਫੈਸਲਾ ਲਾਗੂ ਨਹੀਂ ਕੀਤਾ ਸਰਕਾਰ ਨੇ, ਕੰਟੈਂਪਟ ਕਿਉਂ ਨਹੀਂ ਪਾਇਆ ਗਿਆ ਸਰਕਾਰ ਦੇ ਖਿਲਾਫ, ਸਰਕਾਰ ਨੂੰ ਕਟਹਿਰੇ 'ਚ ਕਿਉਂ ਨਹੀਂ ਖੜਾ ਕੀਤਾ? ਇਹ ਬਣਦਾ ਸੀ। ਉਸ ਤੋਂ ਬਾਅਦ ਫਿਰ 20 ਚ ਸਾਡੀ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਨਵੰਬਰ 20 ਦੇ ਵਿੱਚ ਇੱਕ ਫੈਸਲਾ ਦਿੱਤਾ। ਉਸ ਫੈਸਲੇ 'ਚ ਕਿਹਾ ਕਿ ਵਿਦ ਇਨ ਵੀਕ, ਇੱਕ ਹਫ਼ਤੇ ਦੇ ਅੰਦਰ ਅੰਦਰ ਕਿਸਾਨਾਂ ਨੂੰ ਇਹ ਕੰਪਨਸੇਟ ਕਰੋ। ਨਹੀਂ ਕੀਤਾ ਕਿਸੇ ਨੇ। ਸੋ ਇਹ ਸਾਰੀਆਂ ਗੱਲਾਂ ਕਿਸਾਨਾਂ ਦੇ ਹੱਕ 'ਚ ਨੇ। ਇੱਕ ਇਹਦੇ ਵਿੱਚ ਦੀ ਮੈਂ ਗੱਲ ਦੱਸਣੀ ਚਾਹਣਾ ਹੈ, 28 ਅਕਤੂਬਰ 2024 ਨੂੰ ਇੱਕ ਕੇਂਦਰ ਦੀ ਸੰਸਥਾ ਵੱਲੋਂ, ਸੀਐਸਸੀ ਵੱਲੋਂ ਇੱਕ ਰਿਪੋਰਟ ਪੇਸ਼ ਹੋਈ ਹੈ। ਉਸ ਰਿਪੋਰਟ ਦੇ ਵਿੱਚ ਬੜਾ ਕਲੀਅਰ ਕੱਟ ਕਿਹਾ ਕਿ ਨਾਰਮਲ ਹਾਲਾਤਾਂ 'ਚ ਐਗਰੀਕਲਚਰ ਦਾ ਜਿਹੜਾ ਪੋਲੂਸ਼ਨ ਹੈ, ਉਹ 1 ਤੋਂ ਲੈ ਕੇ 3% ਹੈ ਜੀ। ਤੇ ਉਹਦੇ 'ਚ ਗਿਣਤੀ ਦੇ ਦਿਨ ਇਹ ਕਹੇ ਗਏ ਨੇ, ਉਹਦੇ 'ਚ ਉਸ ਰਿਪੋਰਟ 'ਚ ਡਿਟੇਲ ਨਾਲ ਕਿਹਾ ਗਿਆ ਹੈ ਕਿ ਕਿਸਾਨਾਂ ਨੇ ਜਿਹੜੀ ਅੱਗ ਲਾਉਣ ਦੀਆਂ ਘਟਨਾਵਾਂ ਨੇ, ਉਹ ਘਟ ਰਹੀਆਂ ਨੇ ਤੇ ਜਿਹੜਾ ਪੋਲੂਸ਼ਨ ਦਿੱਲੀ ਦਾ ਵੱਧ ਰਿਹਾ ਹੈ। ਇਹਦਾ ਮਤਲਬ ਸਿੱਧ ਹੋ ਗਿਆ ਕਿ ਕਿਸਾਨਾਂ ਕਰਕੇ ਪੋਲੂਸ਼ਨ ਨਹੀਂ ਹੈ। ਉਹਨਾਂ ਨੇ ਆਪਣੀ ਰਿਪੋਰਟ 'ਚ ਲਿਖਿਆ ਹੈ ਕਿ ਇਸ ਪੋਲੂਸ਼ਨ ਦਾ ਕਾਰਨ ਜੋ ਇੰਡਸਟਰੀ ਲੱਗੀ ਹੋਈ ਹੈ, ਬੇਲੋੜੀ ਇੰਡਸਟਰੀ ਸ਼ਬਦ ਵਰਤਿਆ ਉਹਨਾਂ ਨੇ, ਹੋਏਗੀ ਨਾ ਉਹਨਾਂ ਦੇ ਧਿਆਨ 'ਚ ਕੋਈ ਬੇਲੋੜੀ। ਉਹਨਾਂ ਨੇ ਕਿਹਾ ਕਿ ਜਿਹੜੇ ਥਰਮਲ ਨੇ ਉਹ ਇਸ ਪੋਲੂਸ਼ਨ ਦਾ ਕਾਰਨ। ਉਹਨਾਂ ਨੇ ਕਿਹਾ ਕਿ ਕੰਸਟਰਕਸ਼ਨ ਦਾ ਲਗਾਤਾਰ ਚੱਲਦਾ ਕੰਮ ਇਸ ਪੋਲੂਸ਼ਨ ਦਾ ਕਾਰਨ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਇੰਨੀ ਜ਼ਿਆਦਾ ਟਰਾਂਸਪੋਰਟ ਚੱਲ ਰਹੀ ਹੈ ਦਿੱਲੀ ਦੇ ਵਿੱਚ, ਇਸ ਪੋਲੂਸ਼ਨ ਦਾ ਉਹ ਕਾਰਨ ਹੈ। ਉਹਨਾਂ ਨੇ ਕਿਹਾ ਕਿ ਇਹ ਅਸਲ ਮੁੱਦੇ ਦੇ ਉੱਤੇ ਜਿਹੜੇ ਜਿਹੜੇ ਅਸਲ ਕਾਰਨ ਨੇ, ਉਹਨਾਂ ਨੂੰ ਧਿਆਨ 'ਚ ਲਏ ਬਿਨਾਂ ਇਕੱਲੇ ਕਿਸਾਨਾਂ ਨੂੰ ਸਜ਼ਾ ਦੇਣ ਨਾਲ ਇਹਦਾ ਸਮਾਧਾਨ ਨਹੀਂ ਨਿਕਲਣਾ, ਕਿਉਂਕਿ ਜਿਹੜਾ ਅਸਲ ਰੋਗ ਹੈ, ਜਿੱਥੇ ਅਸਲ ਬਿਮਾਰੀ ਹੈ, ਉਹ ਜਗ੍ਹਾ ਨੂੰ ਤਾਂ ਕੋਈ ਛੇੜ ਹੀ ਨਹੀਂ ਰਿਹਾ। ਤਾਂ ਉਸ ਜਗ੍ਹਾ ਵੱਲ ਜਿੰਨੀ ਦੇਰ ਤੱਕ ਨਹੀਂ ਤੁਰਾਂਗੇ, ਉਨੀ ਦੇਰ ਤੱਕ ਪੋਲੂਸ਼ਨ ਕੰਟਰੋਲ ਨਹੀਂ ਹੋਣਾ। ਆਹ ਕੁਝ ਦਿਨ ਪਹਿਲਾਂ ਆਪਾਂ ਕਿਹਾ ਨਾ ਕਿ ਕੁਝ ਦਿਨ ਪਹਿਲਾਂ ਆ ਬਾਬੇ ਨਾਨਕ ਨੇ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ ਹੈ, ਉੱਤੋਂ ਬਾਰਿਸ਼ ਆਈ ਹੈ, ਜਿਹਦੇ ਕਰਕੇ ਪੋਲੂਸ਼ਨ ਡਾਊਨ ਹੋਇਆ ਹੈ। ਨਹੀਂ ਤਾਂ ਆ ਤੁਸੀਂ ਕੀ ਕਰਿਆ ਸੀ? ਧੂੰਆਂ ਕਿੰਨੇ ਕਿੰਨੇ ਇੱਕ ਇੱਕ ਸ਼ਹਿਰ 'ਚ ਰਾਵਣ ਸਾੜੇ ਗਏ। ਕੀ ਉਹ ਦਿਨ ਪੁਤਲਿਆਂ ਨੂੰ ਜਲਾਏ ਬਿਨਾਂ ਕਿਸੇ ਹੋਰ ਤਰੀਕੇ ਨਾਲ ਨਹੀਂ ਮਨਾਇਆ ਜਾ ਸਕਦਾ? ਕਿਉਂ ਨਹੀਂ ਸੁਪਰੀਮ ਕੋਰਟ ਸਾਡੀ ਇਸ ਗੱਲ ਵੱਲ ਧਿਆਨ ਦੇ ਕੇ ਇਹਨੂੰ ਬੰਦ ਕਰਦੀ? ਇਹ ਵੀ ਤਾਂ ਪੋਲੂਸ਼ਨ ਹੈ ਨਾ, ਇਹਨੂੰ ਖੁੱਲ੍ਹੇਆਮ ਕਰਨ ਦਿੱਤਾ ਜਾ ਰਿਹਾ ਹੈ। ਫੈਕਟਰੀਆਂ ਵਾਲੇ ਜੇਕਰ ਫੈਕਟਰੀਆਂ ਦੇ ਵਿੱਚ ਪਰਾਲੀ ਜਾਲਦੇ ਆ, ਲਗਾਤਾਰ ਧੂੰਆਂ ਚੱਲ ਰਿਹਾ ਹੈ, ਉਹਨੂੰ ਕੋਈ ਕਾਰਵਾਈ ਨਹੀਂ ਹੁੰਦੀ ਉਹਦੇ ਤੇ। ਅੱਗ ਲਾ ਕੇ ਪੁਰਾਣਾ ਪਿਆ ਡੰਪ ਸਾੜ ਦਿੱਤਾ ਜਾਂਦਾ, ਲਗਾਤਾਰ ਧੂੰਆਂ 5-5 ਦਿਨ ਹੁੰਦਾ ਰਹਿੰਦਾ, ਕੋਈ ਕਾਰਵਾਈ ਨਹੀਂ ਹੁੰਦੀ, ਸਗੋਂ ਉਲਟਾ ਪੈਸਾ ਕਮਾ ਕੇ ਲੈ ਕੇ ਜਾਂਦੇ ਨੇ। ਸੋ ਸਾਡੀ ਬੇਨਤੀ ਹੈ, ਕਿਸਾਨਾਂ ਨੂੰ ਵਿਲੇਨ ਨਾ ਸਮਝਿਆ ਜਾਏ। ਕਿਸਾਨਾਂ ਦੀ ਗੁਹਾਰ, ਕਿਸਾਨਾਂ ਦੀ ਤਕਲੀਫ ਨੂੰ ਧਿਆਨ 'ਚ ਲੈ ਕੇ ਮਾਨਯੋਗ ਸੁਪਰੀਮ ਕੋਰਟ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦੇਵੇ ਕਿ ਆਹ ਜਿਹੜੀਆਂ ਮੈਂ ਰਿਪੋਰਟਾਂ ਦੀ ਗੱਲ ਕੀਤੀ ਹੈ, ਇਹਨਾਂ ਰਿਪੋਰਟਾਂ ਨੂੰ ਧਿਆਨ 'ਚ ਲੈ ਕੇ ਪਿਛਲੇ ਆਪਦੇ ਫੈਸਲੇ ਨੂੰ, ਜਿਹੜਾ 2019 ਤੇ 20 ਦਾ ਫੈਸਲਾ ਹੈ, ਉਹਨੂੰ ਲਾਗੂ ਕਰਵਾ ਦੇਵੇ। ਮੇਰਾ ਖਿਆਲ ਹੈ ਕਿਸਾਨ, ਕੋਈ ਵੀ ਕਿਸਾਨ ਪਰਾਲੀ ਨਹੀਂ ਜਲਾਏਗਾ। ਲੇਕਿਨ ਜ਼ਬਰਦਸਤੀ ਜੇ ਆਪਾਂ ਕਰਦੇ ਹਾਂ, ਫਿਰ ਕਿਤੇ ਨਾ ਕਿਤੇ ਕਿਸਾਨਾਂ ਦੀ ਮਜਬੂਰੀ ਬਣਦੀ ਹੈ ਕਿ ਸਾਡੇ ਹੱਕ 'ਚ ਆਈ ਗੱਲ ਨੂੰ ਵੀ ਲਾਗੂ ਨਾ ਹੋਵੇ ਤੇ ਸਾਡੇ ਉੱਤੇ ਮੁਕੱਦਮੇ ਦਰਜ ਕਰਨ, ਸਾਨੂੰ ਜੇਲ੍ਹ ਭੇਜਣ ਦੀ ਤਿਆਰੀ ਹੋਵੇ, ਤਾਂ ਫਿਰ ਇਹਦੇ 'ਚੋਂ ਤਾਂ ਵਿਰੋਧ ਹੀ ਪੈਦਾ ਹੁੰਦਾ ਹੈ। ਤੇ ਉਸ ਵਿਰੋਧ ਦੇ ਵਿੱਚ ਜਦੋਂ ਕਿਸੇ ਕਿਸਾਨ ਤੇ ਤੁਸੀਂ ਕਾਰਵਾਈ ਕਰੋਗੇ ਜਾਂ ਕਰਦੇ ਹੋ, ਤਾਂ ਮਜਬੂਰਨ ਜਥੇਬੰਦੀਆਂ ਨੂੰ ਆਪਦੇ ਕਿਸਾਨਾਂ ਨਾਲ ਖੜਨਾ ਪੈਣਾ ਹੈ। ਇਹਦੇ ਵਿੱਚ ਜੋ ਵੀ ਫਿਰ ਅੱਗੇ ਰਿਜ਼ਲਟ ਨਿਕਲਦੇ ਨੇ, ਉਹ ਆਪਾਂ ਨੂੰ ਪਤਾ ਹੈ, ਉਹ ਬਚਣਾ ਚਾਹੀਦਾ। ਮੈਂ ਬੇਨਤੀ ਕਰਾਂ, ਕੋਈ ਕਿਸੇ ਤਰ੍ਹਾਂ ਦਾ ਟਕਰਾਅ ਕਿਸਾਨਾਂ ਦਾ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਨਾ ਹੋਵੇ। ਇਹਦੇ ਲਈ ਸਾਡੀ ਮਾਨਯੋਗ ਸੁਪਰੀਮ ਕੋਰਟ ਵਿਸ਼ੇਸ਼ ਤੌਰ ਦੇ ਉੱਤੇ ਕਿਸਾਨਾਂ ਦੀ ਇਸ ਪੀੜਾ ਨੂੰ ਸਮਝ ਕੇ ਇਹਦੇ ਤੇ ਧਿਆਨ ਦੇਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।